ਕੈਨੇਡਾ, ਤਕਰੀਬਨ ਬੈਸਟ ਨਿਕਲ ਆਏ ਵਾਹਵਾ ਜਗ੍ਹਾ ਤੋਂ।
ਨਹੀਂ, ਜਿਵੇਂ ਕੋਈ ਸਾਧਨ ਹੁੰਦਾ, ਜਿਵੇਂ ਟਰੈਕਟਰ, ਬੁਲਟ।
ਟਰੈਕਟਰ, ਬੁਲਟ ਸਾਡੇ ਮਿਲਦੇ ਨਹੀਂ ਉੱਥੇ।
ਪਾਕਿਸਤਾਨ 'ਚ ਘੱਟ ਮਿਲਦੇ ਨਹੀਂਗੇ, ਤੇ ਉਦਾਂ ਜਿੱਥੇ ਵੀ ਖੇਡਦੇ ਆ, ਜਾਨੀ ਸੌ ਚੋਂ ਮਲਕ ਦੇ ਕਹਿਣ ਦੇ ਅਨੁਸਾਰ ਨੱਬੇ ਪਰਸੈਂਟ ਮਲਕ ਬੈਸਟ ਹੁੰਦਾ।
ਹਾਂ, ਬੈਸਟ ਨਿਕਲਦਾ।
ਠੀਕ ਆ ਜੀ, ਠੀਕ ਆ। ਬਹੁਤ ਵਧੀਆ ਲੱਗਾ ਮਲਕ ਜੀ ਤੁਹਾਨੂੰ ਮਿਲ ਕੇ, ਬਹੁਤ ਧੰਨਵਾਦ ਜੀ। ਕਬੱਡੀ ਆਸਟ੍ਰੇਲੀਆ ਲਾਈਵ ਤੇ ਜੁੜੇ ਰਹੋ, ਇਸ ਤੋਂ ਬਾਅਦ ਫਾਈਨਲ ਮੈਚ ਦਿਖਾਵਾਂਗੇ। ਬੈਸਟ ਆਫ ਲੱਕ ਜੀ, thank you ਵੀਰੇ, thank
ਕੀ ਡਰਾ ਕੱਢਿਆ ਜਾਣਾ ਬੁਲਟ ਦਾ। ਵਿਸ਼ੇਸ਼ ਤੌਰ ਤੇ ਸਨਮਾਨ ਮਨਜਿੰਦਰ ਸੰਧੂ ਤੇ ਮਨਜਿੰਦਰ ਗਿੱਲ।
ਆਸਟ੍ਰੇਲੀਆ ਲਾਈਵ ਦੇ ਮਾਧਿਅਮ ਰਾਹੀਂ ਇਹ ਸੀ ਜੀ ਸਾਡੇ ਮਲਕ ਵੀਰ ਪਾਕਿਸਤਾਨ ਤੋਂ, ਜਿਨ੍ਹਾਂ ਨੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਕਬੱਡੀ ਦਾ ਅੰਤਰ ਦੱਸਿਆ ਵੀ ਸਾਡੇ ਪ੍ਰਾਈਜ਼ ਥੋੜੇ ਜਿਹੇ ਨਹੀਂ ਵੱਡੇ ਲੈਵਲ ਦੇ ਹੁੰਦੇਗੇ। ਬਹੁਤ ਬਹੁਤ ਧੰਨਵਾਦ, ਜੁੜੇ ਰਹੋ, ਫੇਰ ਆਉਣੇ ਆ ਫਾਈਨਲ ਦੇ ਵਿੱਚ, ਜੁੜਦੇ ਆ ਆਪਾਂ ਕਿਸੇ ਹੋਰ ਪਲੇਅਰ ਦੇ ਨਾਲ। Thank you, ਸਤਿ ਸ਼੍ਰੀ ਅਕਾਲ।
ਜਲਦੀ ਆਉਂਦੇ ਰਹੋ, ਫਿਰ ਕਿਸੇ ਦੇ ਸਨਮਾਨ ਰਹਿ ਨਾ ਜਾਣ।
ਇੱਕ ਮਿੰਟ ਰੁਕ।
ਇੰਡੋ ਔਜ਼ੀ ਆਸਟ੍ਰੇਲੀਆ ਤੋਂ ਲੋਕਲ ਮੀਡੀਆ ਪਾਰਟਨਰ ਨੇ ਸਾਡੇ ਵੀਰ ਸਾਡੇ ਦਰਮਿਆਨ ਪੁੱਜੇ, ਉਹਨਾਂ ਦਾ ਧੰਨਵਾਦ ਹੈ। ਉਧਰ ਬ੍ਰਿਜਸਟੋਨ ਵਾਲੇ ਵੀਰ ਮੇਨ ਸਪਾਂਸਰ ਨੇ ਸਾਡੇ ਇਸ ਮੇਲੇ ਦੇ, ਉਹ ਉਹ ਵੀ ਪੰਜ ਡਾਲਰਾਂ ਦਾ ਇੱਕ ਕੂਪਨ ਪਾ ਰਹੇ ਆ। ਇਹ ਮੇਰੇ ਵੀਰੋ, ਉਹਨਾਂ ਨੇ ਚਾਰ ਜਿਹੜੇ ਟਾਇਰ ਪਾ ਕੇ ਦੇਣੇ ਆ ਜੇ ਤੁਸੀਂ ਜਿੱਤਦੇ ਹੋ, ਦੂਜਾ ਗੱਡੀ ਦੀ ਅਲਾਈਨਮੈਂਟ ਕਰਨੀ ਹੈ, ਤੀਜਾ ਇਨਾਮ ਜਿਹੜੀ ਇੱਕ ਕਾਰ ਸਰਵਿਸ ਫ੍ਰੀ ਹੈ। ਔਰ ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸੁਖਵੀਰ ਟਵਾਣਾ, ਰਘਵੀਰ ਟਵਾਣਾ ਤੇ ਕੁਲਵਿੰਦਰ ਮੁੰਡੀ ਆ ਜਾਣ ਵੀਰੇ। ਹਾਂਜੀ, ਬਰੇ ਮਾਰ ਫਲੀਟ ਸੁਖਵੀਰ ਰੰਧਾਵਾ ਦਾ ਬ੍ਰੇਕ ਐਂਡ ਕਲੱਚ ਦਾ ਉਹਨਾਂ ਦਾ ਕੰਮ ਹੈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਮਰਿੰਗਟਨ, ਸੁਖਵੀਰ ਟਵਾਣਾ, ਰਘਵੀਰ ਟਵਾਣਾ ਤੇ ਕੁਲਵਿੰਦਰ ਮੁੰਡੀ ਹੋ ਗਿਆ ਜੀ ਇਹਨਾਂ ਦਾ, ਹੋ ਗਿਆ ਜੀ। ਤਿੰਨਾਂ ਵੀਰਾਂ ਦਾ ਹੀ ਕਰ ਦਿਓ ਜੀ ਇਕੱਠਾ ਕਿ ਅੱਡ ਅੱਡ? ਓਕੇ, ਠੀਕ ਹੈ ਵੀਰੇ। ਨਿਊਜ਼ੀਲੈਂਡ ਤੇ ਯੂ ਐਸ ਏ ਦਾ ਫਾਈਨਲ ਖੇਡਿਆ ਜਾਣਾ ਹੈ, ਠੀਕ ਸਾਢੇ ਛੇ ਵਜੇ ਫਾਈਨਲ ਹੋਵੇਗਾ। ਤੇ ਨਾਲ ਦੀ ਨਾਲ ਮਣੀ ਸਿੰਘ, ਹਰਦੀਪ ਸਿੰਘ ਤੇ ਸਿਮਰਨ ਸਿੰਘ red sand truck training academy ਵਾਲੇ, ਉਹਨਾਂ ਵੱਲੋਂ ਪਚੱਤਰ ਸੌ ਡਾਲਰ ਦਾ ਵਿਸ਼ੇਸ਼ ਤੌਰ ਤੇ ਯੋਗਦਾਨ ਆਇਆ ਹੈ। ਹਰਦੀਪ ਸਿੰਘ ਤੇ ਸਿਮਰਨ ਵੀ ਆਜੋ ਵੀਰੇ। ਮੈਂ ਜਿਵੇਂ ਜਿਵੇਂ ਇਨਾਮ ਬੋਲੀ ਜਾਣਾ, ਤੁਸੀਂ ਆਪਣਾ ਆਪਣਾ ਮਾਣ ਸਨਮਾਨ ਇੱਧਰ ਆ ਕੇ ਹਾਸਲ ਕਰਦੇ ਰਹੋ। ਹੱਥ ਜੋੜ ਕੇ ਬੇਨਤੀ ਆ ਵੀਰੇ, ਆਪਾਂ ਸਿਸਟਮ ਜਿਹਾ ਨਹੀਂ ਕਰ ਰਹੇ ਹਾਲੇ, ਸਾਰੇ ਬੰਦੇ ਇਕੱਠੇ ਕਰ ਲਓ। ਹਰਦੀਪ ਸਿੰਘ ਤੁਸੀਂ, ਹਾਂ ਤੁਸੀਂ ਖੜ ਜਾਓ ਵੀਰੇ, ਤੁਸੀਂ ਕਰ ਦਿਓ। ਆਜੋ ਭਰਾ, ਸਾਰੇ ਆਜੋ। ਹਰਦੀਪ ਸਿੰਘ ਤੇ ਸਿਮਰਨ ਸਿੰਘ ਉਹ ਆ ਜਾਣ ਵੀਰੇ, ਹਰਦੀਪ ਤੇ ਸਿਮਰਨ ਜਲਦੀ ਦੇ ਨਾਲ।